ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਅੱਜ ਦਾ ਯੁੱਗ ਬੇਸ਼ੱਕ ਕੰਪਿਊਟਰ ਦਾ ਯੁੱਗ ਹੈ, ਪਰੰਤੂ ਚਿੱਠੀ ਪੱਤਰ ਅਤੇ ਅਰਜ਼ੀਆਂ ਦਾ ਆਪਣਾ ਹੀ ਮਹੱਤਵ ਹੈ। ਚਿੱਠੀ ਲਿਖਣਾ ਵੀ ਇੱਕ ਕਲਾ ਹੈ। ਸਾਨੂੰ ਰੋਜ਼ਾਨਾ ਜ਼ਿੰਦਗੀ ਵਿੱਚ ਕਈ ਚਿੱਠੀਆਂ ਲਿਖਣ ਦੀ ਲੋੜ ਪੈਂਦੀ ਹੈ। ਚਿੱਠੀਆਂ ਮੁੱਖ ਰੂਪ ਵਿੱਚ ਤਿੰਨ ਪ੍ਰਕਾਰ ਦੀਆਂ ਹੁੰਦੀਆਂ ਹਨ: ਨਿੱਜੀ ਚਿੱਠੀਆਂ, ਸਰਕਾਰੀ ਚਿੱਠੀਆਂ ਅਤੇ ਵਪਾਰਿਕ ਚਿੱਠੀਆਂ। ਨਿੱਜੀ ਚਿੱਠੀਆਂ ਆਪਣੇ ਰਿਸ਼ਤੇਦਾਰਾਂ, ਸਾਕ ਸੰਬੰਧੀਆਂ, ਦੋਸਤਾਂ, ਮਿੱਤਰਾਂ, ਪਰਿਵਾਰਕ ਮੈਂਬਰਾਂ ਨੂੰ ਲਿਖੀਆਂ ਜਾਣ ਵਾਲੀਆਂ ਚਿੱਠੀਆਂ ਨੂੰ ਨਿੱਜੀ ਚਿੱਠੀਆਂ ਕਿਹਾ ਜਾਂਦਾ ਹੈ। ਆਪਣੇ ਪਰਿਵਾਰਕ ਮੈਂਬਰ, ਆਪਣੇ ਰਿਸ਼ਤੇਦਾਰ, ਆਪਣੇ ਸਾਕ ਸੰਬੰਧੀ, ਦੋਸਤ, ਮਿੱਤਰ। ਸਰਕਾਰੀ ਚਿੱਠੀਆਂ, ਇਹਨਾਂ ਵਿੱਚ ਪ੍ਰਾਰਥਨਾ ਪੱਤਰ, ਅਰਜ਼ੀਆਂ ਸ਼ਾਮਲ ਹੁੰਦੀਆਂ ਹਨ। ਸਕੂਲ ਦੇ ਵਿਦਿਆਰਥੀਆਂ ਵੱਲੋਂ ਜਾਂ ਵਿਭਾਗ ਦੇ ਕਰਮਚਾਰੀਆਂ ਵਜੋਂ ਲਿਖੀਆਂ ਜਾਂਦੀਆਂ ਹਨ। ਇਸ ਤੋਂ ਇਲਾਵਾ ਨੌਕਰੀ ਲਈ ਲਿਖੀਆਂ ਅਰਜ਼ੀਆਂ ਵੀ ਇਸੇ ਸ਼੍ਰੇਣੀ ਵਿੱਚ ਆਉਣ ਵਾਲੀਆਂ ਚਿੱਠੀਆਂ ਹੁੰਦੀਆਂ ਹਨ। ਸਰਕਾਰੀ ਚਿੱਠੀਆਂ ਦੇ ਵਿੱਚ ਪ੍ਰਾਰਥਨਾ ਪੱਤਰ, ਅਰਜ਼ੀਆਂ ਸ਼ਾਮਲ ਹੁੰਦੀਆਂ ਹਨ। ਸਕੂਲ ਦੇ ਵਿਦਿਆਰਥੀਆਂ ਵੱਲੋਂ ਜਾਂ ਵਿਭਾਗ ਦੇ ਕਰਮਚਾਰੀਆਂ ਵੱਲੋਂ ਲਿਖੀਆਂ ਜਾਣ ਵਾਲੀਆਂ ਅਰਜ਼ੀਆਂ ਹੁੰਦੀਆਂ ਹਨ। ਨੌਕਰੀ ਲੈਣ ਲਈ ਜਿਹੜੀਆਂ ਅਰਜ਼ੀਆਂ ਲਿਖੀਆਂ ਜਾਂਦੀਆਂ ਹਨ, ਉਹਨਾਂ ਨੂੰ ਵੀ ਸਰਕਾਰੀ ਚਿੱਠੀਆਂ ਕਿਹਾ ਜਾਂਦਾ ਹੈ। ਤੀਸਰਾ ਹੈ ਵਪਾਰਿਕ ਚਿੱਠੀਆਂ। ਵਪਾਰਕ ਪੱਤਰ ਅਜਿਹੇ ਪੱਤਰ ਹੁੰਦੇ ਹਨ ਜਿਹੜਾ ਕੋਈ ਗਾਹਕ ਕਿਸੇ ਵਪਾਰੀ ਨੂੰ ਲਿਖਦਾ ਹੈ ਜਾਂ ਇੱਕ ਵਪਾਰੀ ਦੂਸਰੇ ਵਪਾਰੀ ਨੂੰ ਲਿਖਦਾ ਹੈ। ਇੱਕ ਗਾਹਕ ਵੱਲੋਂ ਵਪਾਰੀ ਨੂੰ ਲਿਖੀਆਂ ਜਾਣ ਵਾਲੀਆਂ ਜਾਂ ਇੱਕ ਵਪਾਰੀ ਵੱਲੋਂ ਦੂਸਰੇ ਵਪਾਰੀ ਨੂੰ ਲਿਖੀਆਂ ਜਾਣ ਵਾਲੀਆਂ ਚਿੱਠੀਆਂ ਇਸ ਸ਼੍ਰੇਣੀ ਦੇ ਵਿੱਚ ਆਉਂਦੀਆਂ ਹਨ। ਇਹ ਚਿੱਠੀ ਪੱਤਰ ਵਪਾਰ ਦੇ ਨਾਲ ਸੰਬੰਧਿਤ ਹੁੰਦੇ ਹਨ। ਤਿੰਨ ਪ੍ਰਕਾਰ ਦੀਆਂ ਚਿੱਠੀਆਂ: ਨਿੱਜੀ ਚਿੱਠੀਆਂ, ਸਰਕਾਰੀ ਚਿੱਠੀਆਂ ਅਤੇ ਵਪਾਰਕ ਚਿੱਠੀਆਂ। ਚਿੱਠੀਆਂ ਦੇ ਆਮ ਤੌਰ 'ਤੇ ਤਿੰਨ ਭਾਗ ਹੁੰਦੇ ਹਨ: ਆਰੰਭ, ਮੱਧ ਅਤੇ ਅੰਤ। ਆਰੰਭ, ਸ਼ੁਰੂਆਤ ਕਿਵੇਂ ਕਰਨੀ ਹੈ, ਮੱਧ, ਵਿਚਕਾਰ ਕੀ ਲਿਖਣਾ ਹੈ, ਅੰਤ, ਉਹਦਾ ਅਖੀਰ ਕਿੰਜ ਲਿਖਿਆ ਜਾਂਦਾ ਹੈ। ਚਿੱਠੀ ਪੱਤਰ ਲਿਖਣ ਦਾ ਢੰਗ: ਜਿਸ ਨੂੰ ਚਿੱਠੀ ਲਿਖਣੀ ਹੋਵੇ, ਪਿਤਾ ਨੂੰ ਆਰੰਭ ਦੇ ਵਿੱਚ ਲਿਖਿਆ ਜਾਂਦਾ ਹੈ ਮਾਣਯੋਗ ਜਾਂ ਸਤਿਕਾਰਯੋਗ ਪਿਤਾ ਜੀ। ਅੰਤ ਵਿੱਚ ਲਿਖਿਆ ਜਾਂਦਾ ਹੈ ਆਪ ਦਾ ਪਿਆਰਾ ਪੁੱਤਰ। ਮਾਤਾ ਨੂੰ ਸਤਿਕਾਰਯੋਗ ਪੂਜਨੀਕ ਮਾਤਾ ਜੀ, ਆਪ ਦਾ ਪਿਆਰਾ ਪੁੱਤਰ। ਵੱਡੇ ਭਰਾ ਨੂੰ ਪਿਆਰੇ ਵੀਰ ਜੀ, ਤੁਹਾਡਾ ਛੋਟਾ ਭਰਾ। ਛੋਟੇ ਭਰਾ ਨੂੰ ਪਿਆਰੇ ਸੋਨੂ, ਤੇਰਾ ਵੱਡਾ ਵੀਰ। ਮਿੱਤਰ ਨੂੰ ਪਿਆਰੇ ਦੋਸਤ, ਤੇਰਾ ਮਿੱਤਰ। ਮੁੱਖ ਅਧਿਆਪਕ ਜੀ ਨੂੰ ਅਰਜ਼ੀ ਲਿਖਣ ਲਈ ਸ਼੍ਰੀਮਾਨ ਜੀ, ਆਪ ਜੀ ਦਾ ਆਗਿਆਕਾਰੀ। ਪੁਸਤਕਾਂ ਵੇਚਣ ਵਾਲੇ ਨੂੰ ਸ਼੍ਰੀਮਾਨ ਜੀ, ਆਪ ਜੀ ਦਾ ਸ਼ੁਭ ਚਿੰਤਕ।
ਬਿਨੈ ਪੱਤਰ ਜਾਂ ਚਿੱਠੀ ਲਿਖਣ ਦੇ ਢੰਗ, ਜਿਹਨੂੰ ਲਿਖਣੀ ਹੁੰਦੀ ਹੈ ਉਸ ਦਾ ਨਾਮ, ਆਰੰਭ ਕਿਵੇਂ ਕੀਤਾ ਜਾਂਦਾ ਹੈ ਅਤੇ ਉਹਦੇ ਅਖੀਰ ਦੇ ਵਿੱਚ ਕਿਹੜੇ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਨੂੰਹ ਜਾਂ ਧੀ ਨੂੰ ਪਿਆਰੀ ਸੁਪੁੱਤਰੀ, ਤੇਰੀ ਮਾਤਾ। ਪਤਨੀ ਨੂੰ ਪਿਆਰੀ ਨਾਮ ਲਿਖਣਾ ਹੈ, ਸਦਾ ਹੀ ਤੇਰਾ ਜਾਂ ਤੁਹਾਡਾ। ਵੱਡੀ ਭੈਣ ਨੂੰ ਪਿਆਰੇ ਭੈਣ ਜੀ, ਆਪ ਦਾ ਛੋਟਾ ਵੀਰ। ਸਹੇਲੀ ਨੂੰ ਪਿਆਰੀ ਸਹੇਲੀ, ਤੁਹਾਡੀ ਸਹੇਲੀ। ਛੋਟੀ ਭੈਣ ਨੂੰ ਪਿਆਰੀ ਸੋਨੀਆ, ਤੇਰਾ ਵੀਰ। ਕਿਸੇ ਅਧਿਕਾਰੀ ਨੂੰ ਸ਼੍ਰੀਮਾਨ ਜੀ, ਆਪ ਜੀ ਦਾ ਵਿਸ਼ਵਾਸ ਪਾਤਰ। ਕਿਸੇ ਦੁਕਾਨਦਾਰ ਨੂੰ ਜਾਂ ਵਪਾਰੀ ਨੂੰ ਸ਼੍ਰੀਮਾਨ ਜੀ, ਆਪ ਜੀ ਦਾ ਸ਼ੁਭ ਚਿੰਤਕ। ਕਿਸੇ ਅਣਜਾਣ ਇਸਤਰੀ ਜਾਂ ਅਣਜਾਣ ਬੰਦੇ ਨੂੰ ਸ਼੍ਰੀਮਤੀ ਜੀ, ਸ਼੍ਰੀਮਾਨ ਜੀ, ਆਪ ਜੀ ਦਾ ਸ਼ੁਭ ਚਿੰਤਕ। ਬਹੁਤ ਬਹੁਤ ਧੰਨਵਾਦ ਜੀ ਸਭ ਦਾ।